ਸਾਡੇ ਨੇੜਲੇ ਪਿੰਡ ਚੂੜ ਦੇ ਵਿੱਚ ਭਗਵੰਤ ਮਾਨ ਵੱਲੋਂ ਮੁਹਿੰਮ ਤਹਿਤ ਪਿੰਡ ਪਿੰਡ ਦੇ ਵਿੱਚ ਜਾ ਕੇ ਕੈਂਪ ਲਗਾਏ ਜਾ ਰਹੇ ਹੈ, ਜਿਹੜੇ ਕਿ ਕਦੇ ਵੀ ਸਾਨੂੰ ਦੇਖਣ ਨੂੰ ਨਹੀਂ ਮਿਲਿਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਯਤਨਾਂ ਨਾਲ ਲੋਕਾਂ ਦੀ ਸਰਕਾਰੀ ਦਫ਼ਤਰਾਂ 'ਚ ਖੱਜਲ ਖੁਆਰੀ ਖਤਮ ਹੋ ਗਈ ਹੈ। ਹੁਣ ਪੰਜਾਬ ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ, ਸਗੋਂ ਮੁਹੱਲਿਆਂ ਦੇ ਵਿੱਚ ਹੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਕੈਂਪ ਲਗਾਏ ਜਾ ਰਹੇ ਹਨ, ਜਿੱਥੇ ਲੋਕਾਂ ਨੂੰ ਤਰਤਾਲੀ ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ। ਇਹਨਾਂ ਕੈਂਪਾਂ 'ਚ ਸੰਬੰਧਿਤ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਰਹਿੰਦੇ ਹਨ, ਜਿਸ ਕਰਕੇ ਬਿਨਾਂ ਖੱਜਲ ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ। ਹੁਣ ਤੱਕ ਹਜ਼ਾਰਾਂ ਲੋਕ ਇਸ ਦਾ ਫਾਇਦਾ ਲੈ ਚੁੱਕੇ ਹਨ। ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ ਇੱਕ ਸਿਫਰ ਸੱਤ ਛੇ ਜਾਰੀ ਕੀਤਾ ਗਿਆ ਹੈ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ।
ਦਸ ਛਿਹੱਤਰ ਨੰਬਰ ਹੈ, ਤੁਸੀਂ ਡਾਇਲ ਕਰੋਗੇ, ਮੂਹਰੋਂ ਸਰਕਾਰੀ ਅਫਸਰ ਚੱਕੂਗਾ। ਤੁਸੀਂ ਕਹੋਗੇ ਜੀ ਮੈਂ ਪ੍ਰਮਾਣ ਪੱਤਰ ਬਣਾਉਣਾ, ਮੈਨੂੰ ਜੀ ਫਲਾਨੇ ਸਰਟੀਫਿਕੇਟ ਦੀ ਲੋੜ ਹੈ, ਤੁਹਾਡੇ ਘਰੇ ਆ ਜਾਊਗਾ। ਉਹਦੇ ਕੋਲੇ ਸਾਰਾ ਕੰਪਿਊਟਰ ਹੋਊਗਾ, ਉਹਦੇ ਕੋਲੇ ਅੰਗੂਠਾ ਜਾਂ ਸਾਈਨ ਲਵਾਉਣ ਵਾਸਤੇ ਬਾਇਓਮੀਟ੍ਰਿਕ ਡਾਕੂਮੈਂਟ ਹੋਣਗੇ। ਤੀਜੇ, ਚੌਥੇ ਜਾਂ ਦੂਜੇ ਦਿਨ ਤੁਹਾਡੇ ਘਰੇ ਆ ਕੇ ਫੜਾ ਕੇ ਜਾਊਗਾ।
ਜਨਵਰੀ ਮਹੀਨੇ ਦੀ ਤਿੰਨ ਤਰੀਕ ਹੈ ਔਰ ਅੰਮ੍ਰਿਤਸਰ ਸ਼ਹਿਰ ਨੂੰ ਧੁੰਦ ਨੇ ਆਪਣੀ ਆਗੋਸ਼ 'ਚ ਲੈ ਲਿਆ ਹੈ। ਤਾਪਮਾਨ 'ਚ ਗਿਰਾਵਟ ਆ ਗਈ ਹੈ ਔਰ ਧੁੰਦ ਇਸ ਕਦਰ ਸੰਘਣੀ ਹੋ ਗਈ ਹੈ ਕਿ ਸ਼ਹਿਰ ਦੇ ਵਿੱਚ ਵੀ ਚੱਲਣਾ ਮੁਸ਼ਕਲ ਹੋਇਆ ਹੈ। ਲੋਕੀ ਆਪਣੀਆਂ ਬੱਤੀਆਂ ਜਗਾ ਕੇ ਹ- ਗੱਡੀਆਂ ਦੀਆਂ ਨਿਕਲ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਅੰਮ੍ਰਿਤਸਰ ਸ਼ਹਿਰ ਦੀਆਂ ਨੇ। ਇਹ ਅੰਮ੍ਰਿਤਸਰ ਸ਼ਹਿਰ ਦਾ ਨਜ਼ਾਰਾ ਤੁਸੀਂ ਦੇਖ ਰਹੇ ਹੋ। ਤਿੰਨ ਤਰੀਕ, ਤਿੰਨ ਜਨਵਰੀ ਨੂੰ ਇਹ ਹਾਲਾਤ ਨੇ ਕਿ ਅੰਮ੍ਰਿਤਸਰ ਸ਼ਹਿਰ ਨੂੰ, ਪੂਰੇ ਸ਼ਹਿਰ ਨੂੰ ਧੁੰਦ ਨੇ ਆਪਣੀ ਬੁੱਕਲ 'ਚ ਲੈ ਲਿਆ ਹੈ। ਤਾਪਮਾਨ 'ਚ ਗਿਰਾਵਟ ਆ ਗਈ ਹੈ। ਤਾਂ ਇਸ ਵੇਲੇ ਦਾ ਤਾਪਮਾਨ ਗਿਆਰਾਂ ਡਿਗਰੀ ਸੈਲਸੀਅਸ ਹੈ, ਜਿਹਨੂੰ ਹੋਰ ਘਟ ਜਾਣਾ ਹੈ। ਆ ਮੌਸਮ ਵਿਭਾਗ ਮੁਤਾਬਿਕ ਆਉਣ ਵਾਲੇ ਦਿਨਾਂ ਦੇ ਵਿੱਚ ਮੰਗਲਵਾਰ ਤੋਂ ਬਾਅਦ ਦੋ ਡਿਗਰੀ ਹੋਰ ਘਟ ਜਾਏਗਾ ਤੇ ਸ਼ਹਿਰ, ਪੂਰਾ ਸ਼ਹਿਰ ਧੁੰਦ ਦੀ ਆਗੋਸ਼ 'ਚ ਰਹੇਗਾ। ਇਹ ਸਿਲਸਿਲਾ ਲਗਾਤਾਰ ਜਾਰੀ ਰਹੇਗਾ।
ਅਸੀਂ ਸ਼ਹਿਰ ਵਾਸੀਆਂ ਨਾਲ ਵੀ ਇਸ ਬਾਬਤ ਗੱਲ ਕਰਾਂਗੇ ਕਿ ਸੰਘਣੀ ਧੁੰਦ ਨਾਲ ਉਹਨਾਂ ਨੂੰ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਭਾਜੀ, ਤੁਸੀਂ ਵੀ ਇਸ ਸਾਈਡ ਤੋਂ ਆਏ ਹੋ, ਕਿਤਨੀ ਧੁੰਦ ਪਈ ਹੋਈ ਹੈ, ਗੱਡੀਆਂ ਚਲਾਉਣੀਆਂ ਬਹੁਤ ਮੁਸ਼ਕਲ ਹੋ ਰਹੀਆਂ ਨੇ।
ਹਾਂਜੀ, ਇਹ ਦੋ ਤਿੰਨ ਦਿਨ ਤੋਂ ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ। ਆਪਣੀਆਂ ਮੈਂ ਕਹਿੰਦਾ ਸਾਰੇ ਲਾਈਟਾਂ ਲੂਟਾਂ ਜ਼ਿਆਦਾ ਚੱਲਣ ਤੇ ਨਾਲ ਟ੍ਰੈਫਿਕ ਦਾ ਥੋੜਾ ਰੂਲ ਥੋੜਾ ਹੋਣਾ ਚਾਹੀਦਾ ਸੀ। ਰੂਲ ਬਹੁਤ ਖਰਾਬ ਹੋ ਰਹੇ ਨੇ ਇੱਥੇ, ਕੋਈ ਕਿਸੇ ਨੂੰ ਨਹੀਂ ਵੇਖਦਾ, ਕੋਈ ਕਿਸੇ ਨੂੰ ਦੱਸਦਾ ਨਹੀਂ, ਆਪਣੇ ਭਜਾਈ ਜਾ ਰਹੇ, ਐਕਸੀਡੈਂਟ ਕਾਫੀ ਹੋ ਰਹੇ ਨੇ। ਤੇ ਮੈਂ ਕਹਿੰਦਾ ਆਪਣਾ ਬਚ ਬਚਾਅ ਰੱਖੋ, ਮੂੰਹ ਢੱਕ ਕੇ ਰੱਖੋ, ਆਪਣਾ ਕੰਨਾਂ ਕੁੰਨਾਂ ਨੂੰ ਢੱਕ ਕੇ ਰੱਖੋ, ਆਪਣੀ ਬਿਮਾਰੀਆਂ ਤੋਂ ਬਚ ਕੇ ਰੱਖੋ। ਜਿਹੜਾ ਕੋਹਰਾ ਪੈ ਰਿਹਾ, ਇਹਦੇ ਨਾਲ ਕਾਫੀ ਬਿਮਾਰੀਆਂ ਹੋ ਰਹੀਆਂ ਨੇ। ਜਿਹੜੇ ਬਜ਼ੁਰਗ ਹੈਗੇ ਨੇ, ਉਹ ਕਾਫੀ ਬਿਮਾਰ ਹੋ ਰਹੇ ਨੇ। ਇਹਨਾਂ ਦਾ ਧਿਆਨ ਰੱਖਣਾ ਚਾਹੀਦਾ, ਇਹਨਾਂ ਨੂੰ ਘਰਾਂ ਬਿਠਾ ਕੇ ਰੱਖੋ, ਹੱਥ ਸੇਕ ਕਿਨਾ ਆਪਣਾ ਅੱਗ ਬਾਲ ਕੇ ਰੱਖੋ ਤੇ ਇਹੀ ਕਹਾਂਗਾ ਬਸ ਤੁਹਾਨੂੰ।
ਸੋ ਤੁਸੀਂ ਸੁਣਿਆ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦਾ ਮੌਸਮ ਚੱਲ ਰਿਹਾ ਪਿਆ ਹੈ, ਸਿੰਘ ਸਾਹਿਬ ਤੁਸੀਂ ਆਏ ਹੋ ਸਫ਼ਰ ਕਰਕੇ, ਬਹੁਤ ਜ਼ਿਆਦਾ ਧੁੰਦ ਹੈ, ਸਰਦੀ ਵੀ ਬਹੁਤ ਜ਼ਿਆਦਾ ਵੱਧ ਗਈ, ਕੀ ਕਹੋਗੇ, ਕਿਸ ਤਰ੍ਹਾਂ ਦਾ ਤੁਹਾਨੂੰ ਲੱਗਿਆ ਹੈ ਕਿ ਸਫ਼ਰ ਕਰਨਾ ਵੀ ਮੁਸ਼ਕਲ ਹੋਇਆ?
ਦੇਖੋ ਜੀ, ਮੁਸ਼ਕਲ ਤੇ ਹੈਗੀ ਹੈ ਹੁਣ, ਪਰ ਕੰਮਾਂ ਕਾਰਾਂ ਨੂੰ ਵੀ ਛੱਡਿਆ ਨਹੀਂ ਜਾ ਸਕਦਾ, ਜਾਣਾ ਤੇ ਪੈਣਾ ਹੀ ਹੈ। ਜਿਹੜਾ ਦਿਨ ਸਵੇਰੇ ਸੱਤ ਵਜੇ ਅੱਠ ਵਜੇ ਸ਼ੁਰੂ ਹੋ ਜਾਂਦਾ ਸੀ, ਉਹ ਸ਼ੁਰੂ ਹੀ ਗਿਆਰਾਂ ਵਜੇ ਹੁੰਦਾ ਤੇ ਸ਼ਾਮ ਨੂੰ ਪੰਜ ਵਜੇ ਸਮਾਪਤੀ ਹੋ ਜਾਂਦੀ ਦਿਨ ਦੀ। ਤੇ ਇਸ ਕਰਕੇ ਕੰਮਾਂ ਕਾਰਾਂ ਦੀ ਰੁਟੀਨ ਹੈ ਜਿਹੜਾ, ਉਹ ਜਾਣਾ ਤੇ ਪੈਣਾ ਹੀ ਹੈ। ਪਰ ਧੁੰਦ ਨਾਲ ਬਹੁਤ ਜ਼ਿਆਦਾ ਨੁਕਸਾਨ ਹੁੰਦੇ ਆ, ਬਹੁਤ ਜ਼ਿਆਦਾ ਲੋਕਾਂ ਨੂੰ ਦਿੱਕਤਾਂ ਆਉਂਦੀਆਂ, ਟ੍ਰੈਫਿਕ ਕੰਟਰੋਲ ਨਹੀਂ ਹੁੰਦੀ ਕਿਸੇ ਪਾਸਿਓਂ, ਜਿਹਦਾ ਜਿੱਧਰੋਂ ਦਿਲ ਕਰਦਾ ਉੱਧਰ ਧੁੰਦ 'ਚ ਜੇ ਰੋਂਗ ਸਾਈਡ ਕੋ ਵਾੜ ਦਿੰਦਾ, ਉਹ ਬੜੀ ਮੁਸ਼ਕਲ ਆਉਂਦੀ, ਉੱਥੇ ਐਕਸੀਡੈਂਟ ਦਾ ਵੀ ਘਰ ਹੁੰਦਾ। ਮੈਂ ਜੀ ਨਿਊ ਅੰਮ੍ਰਿਤਸਰ ਦਾ ਰਹਿਣ ਵਾਲਾ, ਨਿਊ ਅੰਮ੍ਰਿਤਸਰ ਦੇ ਬਾਹਰ ਰੈੱਡ ਲਾਈਟ ਤੇ ਕੰਟਰੋਲ ਹੀ ਕੋਈ ਨਹੀਂ ਕਿਸੇ ਦਾ, ਧੁੰਦ ਕਰਕੇ ਉਹ ਨਜ਼ਰ ਹੀ ਕੋਈ ਨਹੀਂ ਹੁੰਦਾ ਕਿਹੜਾ ਬੰਦਾ ਕਿੱਧਰੋਂ ਆ ਕੇ ਵਿੱਚ ਠੋਕ ਦਿੰਦਾ। ਤੇ ਸੋ ਇਹਨਾਂ ਗੱਲਾਂ ਦਾ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ, ਐਡਮਿਨਿਸਟ੍ਰੇਸ਼ਨ ਨੂੰ ਧਿਆਨ ਦੇਣਾ ਚਾਹੀਦਾ।
ਠੀਕ ਹੈ, ਠੀਕ ਹੈ ਜੀ, ਸ਼ੁਕਰੀਆ ਜੀ। ਸੋ ਸੰਘਣੀ ਧੁੰਦ ਕਾਰਨ ਟ੍ਰੈਫਿਕ ਜਿਹੜਾ ਹੈ ਉਹਨੂੰ ਵੀ ਕਾਫੀ ਪ੍ਰਭਾਵ ਪੈਂਦਾ ਹੈ। ਲੋਕ ਵੀ ਰੈੱਡ ਲਾਈਟ ਦੇ ਉੱਤੇ ਬਿਲਕੁਲ ਨਹੀਂ ਧਿਆਨ ਰੱਖਦੇ, ਰੈੱਡ ਲਾਈਟ ਦਾ ਜਿਸ ਸਾਈਡ ਤੋਂ ਵੀ ਨਿਕਲਣਾ ਹੁੰਦਾ ਹੈ ਨਿਕਲ ਕੇ ਆ ਜਾਂਦੇ ਨੇ, ਰੋਂਗ ਸਾਈਡ ਤੇ ਵੀ ਚੱਲਦੇ ਨੇ, ਜਿਹੜਾ ਅਸੀਂ ਹਾਦਸਿਆਂ ਦਾ ਸ਼ਿਕਾਰ ਹੁੰਦੇ ਆ। ਜਿਸ ਕਾਰਨ ਤਸਵੀਰਾਂ ਅੰਮ੍ਰਿਤਸਰ ਸ਼ਹਿਰ ਦੇ ਭੰਡਾਰੀ ਪੁਲ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਸੰਘਣੀ ਧੁੰਦ ਨੇ ਪੂਰੇ ਸ਼ਹਿਰ ਨੂੰ ਆਪਣੀ ਆਗੋਸ਼ 'ਚ ਲਿਆ ਹੋਇਆ ਹੈ। ਅੰਮ੍ਰਿਤਸਰ ਆਉਣ ਵਾਲੇ ਜਿਹੜੇ ਲੋਕ ਨੇ, ਜਿਹੜੇ ਕਿ ਬਾਹਰ-ਬਾਹਰ ਅੰਮ੍ਰਿਤਸਰ ਤੋਂ ਬਾਹਰ ਰਹਿ ਰਹੇ ਨੇ, ਉਹ ਸ਼ਹਿਰ ਵੱਲ ਆਉਂਦੇ ਨੇ ਤੇ ਇਸੇ ਹੀ ਪੁਲ ਦਾ ਇਸਤੇਮਾਲ ਕਰਦੇ ਨੇ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਗੱਡੀਆਂ ਆ ਰਹੀਆਂ ਨੇ, ਉਹ ਬੜੀਆਂ ਸਲੋ ਚੱਲ ਰਹੀਆਂ ਨੇ, ਯਾਨੀ ਕਿ ਧੁੰਦ ਇਸ ਕਦਰ ਹੈ, ਟ੍ਰੈਫਿਕ ਬਹੁਤ ਸਲੋ ਚੱਲ ਰਹੀ ਹੈ। ਇਸ ਸਾਈਡ ਦੇ ਉੱਤੇ ਵੀ ਤੁਸੀਂ ਦੇਖੋ, ਦੂਸਰੀ ਤਰਫ ਵੀ ਤੁਹਾਨੂੰ ਬਿਲਡਿੰਗਸ ਜਿਹੜੀਆਂ ਨਜ਼ਰ ਆਉਣਗੀਆਂ ਉਹ ਧੁੰਦ ਦੀ ਬੁੱਕਲ ਦੇ ਵਿੱਚ ਲੁਕੀਆਂ ਹੋਈਆਂ ਨਜ਼ਰ ਆਉਣਗੀਆਂ। ਧੁੰਦ ਦੇ ਕਾਰਨ ਜਿਹੜਾ ਫਸਲਾਂ ਦੇ ਉੱਤੇ ਕਾਫੀ ਪ੍ਰਭਾਵ ਪੈਂਦਾ ਹੈ, ਫਸਲਾਂ ਵੀ ਇਸ ਧੁੰਦ ਦੇ ਜ਼ਿਆਦਾ ਧੁੰਦ ਦੇ ਨਾਲ ਖਰਾਬ ਹੁੰਦੀਆਂ ਨੇ। ਉਹ ਕਣਕ ਦੀ ਫਸਲ ਜਿਹੜੀ ਇਸ ਵੇਲੇ ਚ ਲੱਗੀ ਹੋਈ ਹੈ ਉਸ ਨੂੰ ਤਾਂ ਨੁਕਸਾਨ ਹੁੰਦਾ ਹੀ ਹੁੰਦਾ ਹੈ, ਜਿਹੜੀਆਂ ਸਬਜ਼ੀਆਂ ਇਸ ਵੇਲੇ ਲੱਗੀਆਂ ਹੁੰਦੀਆਂ ਨੇ ਉਸ ਨੂੰ ਵੀ ਨੁਕਸਾਨ ਹੁੰਦਾ ਹੈ।
ਜਿਹੜਾ ਕੋਹਰਾ ਪੈ ਰਿਹਾ ਹੈ, ਉਸ ਦੇ ਨਾਲ ਬਹੁਤ ਜ਼ਿਆਦਾ ਲੋਕਾਂ ਨੂੰ ਦਿੱਕਤ ਆ ਰਹੀ ਹੈ, ਹੱਥ ਪੈਰ ਸੁੰਨ ਹੋ ਰਹੇ ਨੇ ਔਰ ਡਾਕਟਰ ਵੀ ਕਹਿੰਦੇ ਨੇ ਕਿ ਆਪਣੇ ਆਪ ਨੂੰ ਕਵਰ ਕਰਕੇ ਨਿਕਲੋ, ਆਪਣੀਆਂ ਆਪਣੇ ਸਰੀਰ ਨੂੰ ਗਰਮ ਕੱਪੜਿਆਂ ਦੇ ਨਾਲ ਢੱਕ ਕੇ ਚੱਲੋ, ਹੱਥਾਂ ਤੇ ਗਲਵਜ਼ ਪਾਓ, ਸਿਰ ਦੇ ਉੱਤੇ ਟੋਪੀਆਂ ਪਾ ਕੇ ਚੱਲੋ। ਪਰ ਜਿਨ੍ਹਾਂ ਨੇ ਕੰਮਾਂ ਕਾਰਾਂ ਤੇ ਜਾਣਾ ਹੈ, ਉਹਨਾਂ ਨੂੰ ਤੇ ਜਾਣਾ ਹੀ ਹੈ, ਮਜਬੂਰੀ ਵੀ ਹੈ।
ਹਲੇ ਸਾਰੇ।
ਕੀ ਲੱਗ ਰਿਹਾ ਕਿ ਜਿਸ ਤਰ੍ਹਾਂ ਧੁੰਦ ਪਈ ਹੋਈ ਹੈ, ਕੰਮ ਕਾਰ ਕਰਨਾ ਵੀ ਔਖਾ ਹੋ ਰਿਹਾ ਹੈ?
ਬਹੁਤ ਔਖਾ ਹੈ ਸਰ, ਤੇ ਗੱਡੀ ਕੱਢਣੀ ਬਹੁਤ ਔਖੀ ਹੈਗੀ ਹੈ ਜੀ। ਤੇ ਇਦਾਂ ਹੀ ਮ, ਸਵੇਰੇ ਤੁਹਾਨੂੰ ਪਤਾ ਉੱਠਣ ਨੂੰ ਦਿਲ ਵੀ ਨਹੀਂ ਕਰਦਾ, ਇੰਨੀ ਠੰਡ ਆ, ਇੰਨੀ ਧੁੰਦ ਹੈਗੀ ਹੈ, ਆਪਾਂ ਕੀ ਕਰ ਸਕਦੇ ਹਾਂ ਸਰ। ਹਾਂਜੀ, ਜਾਣਾ ਹੀ ਪੈਂਦਾ, ਮਜਬੂਰੀ ਹੈ ਸਰ, ਡਿਊਟੀ ਕਰਨੀ ਪੈਣੀ ਹੈ। ਕਰਾਂਗੇ, ਕਮਾ ਖਾਵਾਂਗੇ ਜੀ।
ਅੱਛਾ, ਮੈਨੂੰ ਦੱਸਿਓ ਕਿ ਕਿੰਨੀ ਕਿੰਨਾ ਕਿੰਨਾ ਫੀਲ ਕਰਦਾ ਵੇ, ਧੁੰਦ ਕਿੰਨੀ ਨਜ਼ਰ ਆਈ ਹੈ ਤੁਹਾਨੂੰ?
नज़र के ब- बहुत ही वीक, गाड़ी चलाना मुश्किल हो गई जी।
ਹੂੰ ਹੂੰ ਓਕੇ।
हाँ। ठीक है सर।
ਧੁੰਦ ਦਾ ਕਹਿਰ ਇਸ ਵੇਲੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਝੱਲਣਾ ਪੈ ਰਿਹਾ ਹੈ। ਆਉਣ ਵਾਲੇ ਕੁਝ ਹੋਰ ਦਿਨ ਜਿਹੜੇ ਨੇ, ਧੁੰਦ ਦਾ ਅਸਰ ਐਸੇ ਤਰ੍ਹਾਂ ਹੀ ਬਣਿਆ ਰਹੇਗਾ, ਟੈਂਪਰੇਚਰ ਹੋਰ ਜ਼ਿਆਦਾ ਘਟ ਜਾਏਗਾ ਔਰ ਜਿਹੜੀ ਸੀਤ ਲਹਿਰ ਚੱਲੇਗੀ, ਜਿਹੜਾ ਠੰਡ ਪਏਗੀ, ਉਹਦੇ ਨਾਲ ਦੋ ਚਾਰ ਹੋਣਾ ਪਏਗਾ। ਸਬਜ਼ੀਆਂ ਨੂੰ, ਫਸਲਾਂ ਨੂੰ ਇਹਦਾ ਨੁਕਸਾਨ ਵੀ ਹੈ। ਜ਼ਿਆਦਾ ਕੋਹਰਾ ਪੈ ਗਿਆ ਤੇ ਫਸਲਾਂ ਜਿਹੜੀਆਂ ਖ- ਲੱਗੀਆਂ ਹੋਈਆਂ ਫਸਲਾਂ ਨੇ, ਉਹਨਾਂ ਨੂੰ ਨੁਕਸਾਨ ਹੋਏਗਾ। ਮਗਰ ਜਿਹੜਾ ਦਸੰਬਰ ਦਾ ਮਹੀਨਾ ਸੀਗਾ, ਉਹ ਠੀਕ ਰਿਹਾ ਸੀਗਾ। ਜਿਸ ਤਰ੍ਹਾਂ ਜਨਵਰੀ ਚੜ੍ਹੀ ਹੈ ਤੇ ਸਾਨੂੰ ਧੁੰਦ ਦੀ ਆਗੋਸ਼ ਦੇ ਵਿੱਚ ਅੰਮ੍ਰਿਤਸਰ ਨੂੰ ਲੈ ਲਿਆ ਹੈ। ਪੂਰਾ ਅੰਮ੍ਰਿਤਸਰ ਸ਼ਹਿਰ ਇਸ ਵੇਲੇ ਬਹੁਤ ਧੀਮੀ ਗਤੀ ਦੇ ਨਾਲ ਚੱਲ ਰਿਹਾ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।